ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ ਦੋ ਮਈ ਦੋ ਹਜ਼ਾਰ ਚੌਵੀ, ਦਿਨ ਵੀਰਵਾਰ, ਤੇ ਅੱਜ ਦੂਜਾ ਪੇਪਰ ਤਾਂ ਮੇਰਾ। ਸੱਤ ਪੇਪਰ ਰਹਿ ਗਏ ਆ, ਸੱਤ ਦਿਨ ਕਾਲਜ ਦੇ। ਉਹ ਹੁਣ ਏਦਾਂ ਹੀ ਉਹ ਗੱਲ ਹੁੰਦੀ ਸੀ ਨਾ ਕਿ ਜਦ ਸਕੂਲ 'ਚ ਹੁੰਦੇ ਤਾਂ ਸਕੂਲ ਨੂੰ ਸੌ ਗਾਲਾਂ ਕੱਢਣੀਆਂ, ਤੇ ਜਦ ਨਿਕਲਣ ਲੱਗੇ ਤਾਂ ਫਿਰ ਵੀ ਨਿਕਲ ਚੁੱਕੇ ਆ, ਹੁਣ ਸਕੂਲ ਦੀ ਯਾਦ ਆਉਂਦੀ, ਉਹ ਮੌਜਾਂ ਕ- ਕਰੀਆਂ। ਹੁਣ ਆਹ ਚੀਜ਼ ਕਾਲਜ 'ਚ ਵੀ ਹੋਣੀ ਆ। ਦਿਲ ਨਹੀਂ ਕਰਦਾ ਵੈਸੇ ਛੱਡਣੇ ਨੂੰ, ਪਰ ਹੁਣ ਅਗਲੀ ਲਾਈਫ ਆ, ਦੇਖੀਏ ਕਿਆ ਬਣਦਾ ਕਿਆ ਨਹੀਂ। ਕਾਲਜ ਘੈਂਟ ਘੈਂਟ ਲਾਈਫ ਰਹੀ ਪੂਰੀ, ਤਿੰਨ ਸਾਲ ਹੋ ਗਏ। ਬਾਕੀ ਪੇਪਰਾਂ ਦਾ ਕੰਮ ਬੜਾ ਔਖਾ ਚੱਲਦਾ ਬਾਈ, ਬਾਜੇ ਵੱਜੇ ਪਏ ਆ। ਬਾਕੀ ਦੇਖੋ ਕਿਆ ਬਣਦਾ। ਕੱਲ੍ਹ ਨੂੰ ਮੈਥ ਦਾ ਪੇਪਰ ਆ, ਮੈਨੂੰ ਸਮਝ ਆ ਨਹੀਂ ਰਿਹਾ, ਦੇਖੋ ਕਿੱਦਾਂ ਕੀ ਹੁੰਦਾ। ਹਮ ਹਮ ਹਮ। ਬਾਕੀ ਵੀਡੀਓ ਚੱਲ ਅੱਜ ਮੈਂ ਬਣਾਤੀ ਹੈ ਟਾਈਮ ਨਾਲ ਕੱਢ ਕੇ। ਕਿਆ ਬੋਲਾਂ, ਉਹ ਦਿਮਾਗ 'ਚੋਂ ਹੈ ਨਹੀਂ ਵੀ ਫਲੈਕਸੀਬਿਲਟੀ ਜਿਹੀ ਨਹੀਂ ਹੈਗੀ ਬੋਲਣੇ ਵਾਲੀ ਫਿਲਹਾਲ, ਕਿ ਕਿਆ ਬੋਲੀਏ, ਕਿਆ ਗੱਲ ਕਰੀਏ। ਸ਼ਾਇਦ ਆਹ ਦਸ ਬਾਰਾਂ ਦਿਨ, ਦਸ ਬਾਰਾਂ ਦਿਨ ਨਹੀਂ, ਵੀਹ ਦਿਨ ਹੀ ਹੋ ਗਏ ਆਲਮੋਸਟ, ਵੀਹ ਦਿਨ ਵੀਡੀਓ ਛੋਟੀ ਮੋਟੀ ਉਹ ਬਣੇ। ਜਿੱਦਣ ਛੁੱਟੀ ਹੋਏ ਕਰੂੰਗੀ ਉਦਣ ਬੰਦ ਹੀ ਕਰੂੰ, ਪਰ ਬਹੁਤਾ ਟਾਈਮ ਮੈਂ ਕਿਆ ਗੱਲ ਕਰਾਂ। ਵੈਸੇ ਜੋ ਆਪਾਂ ਸੋਚਦੇ ਉਹ ਹੋ ਜਾਂਦਾ ਹੁੰਦਾ। ਮੈਂ ਛੋਟਾ ਹੁੰਦਾ ਖਾਸੀ ਚੀਜ਼ਾਂ ਸੋਚਦਾ ਹੁੰਦਾ ਤਾਂ ਉਹ ਹੁਣ ਤੱਕ ਹੋ ਗਈਆਂ, ਪਰ ਹਾਂ ਉਹਨੂੰ ਟਾਈਮ ਲੱਗਦਾ ਹੈ, ਟਾਈਮ ਵੀ ਲੱਗਦਾ। ਔਰ ਮੇਰੇ ਹਿਸਾਬ ਨਾਲ ਵੀ ਉਹਨੂੰ ਖਹਿੜਾ ਛੱਡ ਦੇਣਾ ਚਾਹੀਦਾ ਇਹਨਾਂ ਬੈਕ ਆਫ the mind, ਚੱਲ ਪਤਾ ਹੈ ਗੱਲ ਪਈ ਆ ਪਈ, ਪਰ ਕਨਸਟੈਂਟਲੀ ਉਹ ਗੱਲ ਰੱਖਣੀ ਥੋੜ੍ਹੀ ਜਿਹੀ ਉਹ ਆ ਵੀ ਮਤਲਬ ਛੱਡ ਕੇ ਦੇਖ ਲੈਣਾ ਚਾਹੀਦਾ ਹੈ, ਲੀਵ it ਕਰਕੇ ਵੀ ਆਪਣੇ ਆਪ ਹੋ ਜਾਣਾ ਜੋ ਹੋਣਾ ਹੋਊਗਾ, ਟਾਈਮ ਆ ਜਾਊਗਾ। ਪੇਸ਼ੈਂਸ ਤਾਂ ਵੈਸੇ ਹੈ ਨਹੀਂ ਮੇਰਾ ਨਹੀਂ, ਪਰ ਪੇਸ਼ੈਂਸ ਗੁੱਡ ਹੁੰਦਾ। ਬਾਕੀ ਕੰਮ ਕਰਦੇ ਰਹੋ ਜੋ ਫਿਲਹਾਲ ਦੀ ਘੜੀ ਇੰਪੋਰਟੈਂਟ ਆ ਤਾਂ ਠੀਕ ਆ। ਔਰ ਦੇਖੋ ਵੀ ਫਿਲਹਾਲ ਦੀ ਘੜੀ ਐਟ ਅ ਟਾਈਮ ਕਿਆ ਇੰਪੋਰਟੈਂਟ ਆ ਉਹ ਦੇਖੋ, ਨਾ ਕਿ ਕੱਲ੍ਹ ਨੂੰ ਕਿਆ ਇੰਪੋਰਟੈਂਟ ਆ, ਕੱਲ੍ਹ ਕਿਆ ਇੰਪੋਰਟੈਂਟ ਆ। ਐਂ ਮੈਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ ਨਹੀਂ ਕੋਸ਼ਿਸ਼ ਨਹੀਂ ਕਰੂੰਗਾ ਹੀ ਕਰੂੰਗਾ, ਕਿਉਂਕਿ ਜਾਂ ਤਾਂ ਆਪਾਂ ਕਰਦੇ ਹੁੰਦੇ ਆ, ਨਹੀਂ ਕਰਦੇ, ਕੋਸ਼ਿਸ਼ ਕਰਨਾ ਕੁਛ ਨਹੀਂ ਹੁੰਦਾ। ਵੀ ਐਟ ਅ ਟਾਈਮ, ਵੈਸੇ ਐਟ ਅ ਟਾਈਮ ਮੇਰਾ ਪੜ੍ਹਨਾ ਇੰਪੋਰਟੈਂਟ ਆ, ਤਾਂ ਮੈਂ ਹੁਣ ਪੜ੍ਹੂੰਗਾ, ਦਿਮਾਗ ਨਹੀਂ ਖਰਾਬ ਕਰੂੰਗਾ, ਫੋਨ ਫੋਨ ਨਹੀਂ ਚਲਾਊਂਗਾ, ਪੜ੍ਹੂੰ ਪੜ੍ਹੂੰ ਚਲੋ ਪੜ੍ਹਨ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਦੋ ਮਈ ਦੋ ਹਜ਼ਾਰ ਚੌਵੀ, ਦਿਨ ਵੀਰਵਾਰ।